ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Preet Rabab ਹੈ। ਅਸੀਂ ਆਪਣੀ ਸੰਸਥਾ 'ਚ ਨਵੇਂ ਵਿਆਹੇ ਮੁੰਡਿਆਂ ਨੂੰ ਸਹੁਰੇ ਜਾ ਕੇ ਕਿੱਦਾਂ ਨਖਰੇ ਕਰਨੇ ਆ, ਇਹ ਸਿਖਾਉਂਦੇ ਆ। ਅਸੀਂ ਸਿਖਾਉਂਦੇ ਆ ਕਿ ਹਰ ਚੀਜ਼ ਤੇ ਸਹੁਰੇ ਜਾ ਕੇ ਨੱਕ ਚੜਾਉਣਾ ਹੈ। ਬਟਰ ਚਿਕਨ ਆਵੇ ਤਾਂ ਡੁੱਲ ਨਹੀਂ ਜਾਣਾ ਹੁੰਦਾ।
ਹੂੰ ਕੀ ਹੈ ਇਹ?
ਬੱਚਿਆਂ ਨੂੰ ਤੁਸੀਂ ਡਰਾ ਕੇ ਰੱਖਣਾ ਹੁੰਦਾ ਹੈ।
ਓ, ਹੁੜ,
ਸਹੁਰੇ ਘਰ ਜਾ ਕੇ ਇੱਕ ਮੇਨ ਡਾਇਲੌਗ ਤੁਸੀਂ ਬੋਲਦੇ ਰਹਿਣਾ ਕਿ ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ।
ਮੈਨੂੰ ਤਾਂ ਪੁੱਛਿਆ ਨਹੀਂ।
ਹਾਂ ਹੂੰ ਮੈਨੂੰ ਤਾਂ ਪੁੱਛਿਆ ਹੀ ਨਹੀਂ।
ਮੈਨੂੰ ਤਾਂ ਪੁੱਛਿਆ ਨਹੀਂ। ਸਾਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ। ਸਾਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ। ਸਾਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ।
ਤੁਹਾਡੇ ਸਾਡੂ ਕੋਲ ਜੇ ਤੁਹਾਡੇ ਨਾਲੋਂ ਵਧੀਆ ਗੱਡੀ ਹੈ ਤਾਂ ਆਪਣੀ ਗੱਡੀ ਲੁਕੋ ਲਓ, ਤੁਹਾਡਾ ਨੱਕ ਨੀਵਾਂ ਨਾ ਹੋਵੇ। ਤੁਹਾਡੀ ਸਾਲੀ ਨਾਲ ਤੁਹਾਡੀ ਵਧੀਆ ਬਣਨੀ ਚਾਹੀਦੀ ਹੈ।
ਇੰਨੇ ਦਿਨ ਹੋ ਗਏ ਹਨਾ।
ਹੂੰ
ਅਸੀਂ ਇਹ ਵੀ ਸਿਖਾਉਂਦੇ ਹਾਂ ਕਿ ਸਾਰੀਆਂ ਚੀਜ਼ਾਂ ਇੱਕ ਪਾਸੇ ਤੇ ਦਾਰੂ ਇੱਕ ਪਾਸੇ। ਜੇ ਦਾਰੂ ਤੁਹਾਨੂੰ ਪਿਲਾਈ ਜਾਏ ਤਾਂ ਪੀ ਲੈਣੀ ਹੈ, ਉੱਥੇ ਨਖਰੇ ਨਹੀਂ ਕਰਨੇ।
ਦਾਰੂ ਹੈ।
ਅਸੀਂ ਮੁੰਡਿਆਂ ਨੂੰ ਇਹ ਵੀ ਦੱਸਦੇ ਹਾਂ ਕਿ ਚਿਕਨ ਪਨੀਰ ਤੋਂ ਇਲਾਵਾ ਦਾਲ, ਭਿੰਡੀ ਵਗੈਰਾ ਤੁਹਾਨੂੰ ਸਰਵ ਹੋਣ ਲੱਗ ਜੇ ਤਾਂ ਇਹਦਾ ਮਤਲਬ ਹੈ ਤੁਸੀਂ ਫੁੱਫੜ ਬਣ ਗਏ ਹੋ ਤੇ ਤੁਹਾਨੂੰ ਆਪਣੀ ਚੌੜ, ਆਪਣੇ ਨਖਰੇ ਬੰਦ ਕਰ ਦੇਣੇ ਚਾਹੀਦੇ। ਧੰਨਵਾਦ।